ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਾਂਗੇ ਭਾਰਤ ਦੇ ਦੋ ਅਜਿਹੇ ਸੂਬਿਆਂ ਦੀ ਜਿਸ ਉੱਤੇ Governor ਰਾਜ ਲੱਗ ਸਕਦਾ ਹੈ। ਇਹ ਦੋਨਾਂ ਸੂਬਿਆਂ ਨੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਨਤਾ ਨੂੰ, ਆਪਣੇ ਆਪਣੇ ਸੂਬਿਆਂ ਦੇ ਲੋਕਾਂ ਨੂੰ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ। ਮੁਫਤ ਬਿਜਲੀ, ਮੁਫਤ ਸਫ਼ਰ, ਤਨਖਾਹਾਂ ਵਿੱਚ ਵਾਧੇ, ਪੈਨਸ਼ਨ ਭੱਤੇ ਅਤੇ ਬੁਢੇਪਾ ਪੈਨਸ਼ਨ ਦੀਆਂ ਗੱਲ ਕੀਤੀਆਂ ਸੀ, ਲੇਕਿਨ ਉਹਨਾਂ ਦੀ ਭਰਪਾਈ ਕਰਦੇ ਕਰਦੇ ਇਹਨਾਂ ਦੋਹਾਂ ਸੂਬਿਆਂ ਦਾ ਆਪਣੇ ਆਪ ਦਾ ਦਿਵਾਲਾ ਨਿਕਲ ਚੁੱਕਿਆ ਹੈ। ਹੁਣ ਹਰ ਮਹੀਨੇ ਇਹਨਾਂ ਨੂੰ ਹਜ਼ਾਰਾਂ ਕਰੋੜ ਰੁਪਏ ਸੈਂਟਰ ਸਰਕਾਰ ਦੇ ਕੋਲੋਂ ਕਰਜ਼ਾ ਲੈਣਾ ਪੈਂਦਾ ਹੈ। ਦੱਸ ਦਈਏ, ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਪਹਿਲਾ ਸੂਬਾ ਹਿਮਾਚਲ ਤੇ ਦੂਸਰਾ ਸੂਬਾ Punjab. Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੈ। ਇਹਨਾਂ ਦੋਹਾਂ ਸਰਕਾਰਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਪੋ ਆਪਣੇ ਸੂਬਿਆਂ ਦੀ ਜਨਤਾ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀ। ਉਹ ਵਾਅਦੇ ਕਿਤੇ ਨਾ ਕਿਤੇ ਪੂਰੇ ਕੀਤੇ ਗਏ, ਲੇਕਿਨ ਉਹਨਾਂ ਵਾਅਦਿਆਂ ਨੇ ਇਹਨਾਂ ਪਾਰਟੀਆਂ ਦਾ ਜਲੂਸ ਕੱਢ ਦਿੱਤਾ, ਜਾਂ ਕਹਿ ਦਈਏ ਇਹਨਾਂ ਪਾਰਟੀਆਂ ਨੂੰ ਭੰਬਲ ਭੂਸੇ ਪਾ ਦਿੱਤਾ। ਇਹ ਦੋ ਪਾਰਟੀਆਂ ਦੇ ਖਜ਼ਾਨੇ ਹਿਮਾਚਲ ਅਤੇ Punjab ਦੇ ਬਿਲਕੁਲ ਜ਼ੀਰੋ ਹੋ ਗਏ ਨੇ। ਗੱਲਾਂ ਬਹੁਤ ਵੱਡੀਆਂ ਕਰਦੇ ਨੇ, ਜੁਮਲੇਬਾਜ਼ੀਆਂ ਬਹੁਤ ਵੱਡੀਆਂ ਹੁੰਦੀਆਂ ਨੇ, ਲੇਕਿਨ ਹਰ ਮਹੀਨੇ ਇਹਨਾਂ ਨੂੰ ਸੈਂਟਰ ਸਰਕਾਰ ਦੇ ਅੱਗੇ ਝੁਕਣਾ ਪੈਂਦਾ ਹੈ, ਫਰਿਆਦ ਕਰਨੀ ਪੈਂਦੀ ਹੈ ਕਿ ਸਾਨੂੰ ਮੁਲਾਜ਼ਮਾਂ ਨੂੰ ਦੇਣ ਵਾਸਤੇ ਪੈਸੇ ਨਹੀਂ, ਯਾਨੀ ਕਿ ਤਨਖਾਹਾਂ। ਇਸ ਨੂੰ ਲੈ ਕੇ ਹੁਣ ਰਿਪੋਰਟਾਂ ਆ ਗਈਆਂ ਨੇ Punjab ਸਰਕਾਰ ਦੀਆਂ। Punjab ਸਰਕਾਰ ਨੇ ਤਾਂ ਤੇਲ, ਪੈਟਰੋਲ ਅਤੇ ਡੀਜ਼ਲ ਅਤੇ ਨਵੇਂ ਵਾਹਨਾਂ ਨੂੰ ਖਰੀਦਣ ਵਾਸਤੇ ਟੈਕਸ ਵਧਾ ਦਿੱਤਾ ਹੈ, ਯਾਨੀ ਕਿ ਤਿੰਨ ਸੌ ਅਠਾਨਵੇਂ ਕਰੋੜ ਰੁਪਏ ਦਾ ਹਰ ਰੋਜ਼ ਫਾਇ ਹਰ ਸਾਲ ਫਾਇਦਾ ਹੋਵੇਗਾ Punjab ਨੂੰ ਨਵੇਂ ਵਾਹਨਾਂ ਦਾ, ਅਤੇ ਲਗਭਗ ਪੰਜ ਸੌ ਕਰੋੜ ਰੁਪਏ ਫਾਇਦਾ ਹੋਵੇਗਾ ਜਿਹੜੇ ਬਿਜਲੀ ਸੌਰੀ ਜਿਹੜੇ ਟੈਕਸ ਵਧਾਏ ਗਏ ਨੇ, ਜਿਹੜੇ ਪ੍ਰਤੀ ਲੀਟਰ ਜਿਹੜੇ ਰੇਟ ਵਧਾਏ ਗਏ ਨੇ ਤੇਲ ਦੇ, ਡੀਜ਼ਲ ਅਤੇ ਪੈਟਰੋਲ ਦੇ। ਦੂਜੇ ਪਾਸੇ ਬਿਜਲੀ ਵੀ ਮਹਿੰਗੀ ਕੀਤੀ ਜਾ ਰਹੀ ਹੈ। ਤੀਸਰੇ ਪਾਸੇ ਜਿਹੜੀ ਬਿਜਲੀ ਦੇ ਵਿੱਚ ਰਿਜ਼ਰਵੇਸ਼ਨ ਦਿੱਤੀ ਜਾਂਦੀ ਸੀ, ਫ੍ਰੀ ਦਿੱਤੀ ਜਾਂਦੀ ਸੀ, ਉਹਨੂੰ ਵੀ ਹਟਾ ਕੇ ਚਰਨਜੀਤ ਸਿੰਘ ਚੰਨੀ ਦੇ, ਜੋ ਇੱਕ ਸੌ ਗਿਆਰਾਂ ਦਿਨ ਵਾਸਤੇ ਮੁੱਖ ਮੰਤਰੀ ਰਹੇ ਸੀ, ਉਹਨਾਂ ਦੇ ਫੈਸਲੇ ਨੂੰ ਵਾਪਸ ਲੈ ਲਿਆ ਹੈ। ਯਾਨੀ ਕਿ ਜਿਹੜੀ ਡੁੱਬਦੀ ਬੇੜੀ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਦੀ Punjab ਵਿੱਚੋਂ, ਦੂਸਰੇ ਪਾਸੇ ਹਿਮਾਚਲ ਪ੍ਰਦੇਸ਼ ਵੀ ਪੂਰੀ ਤਰ੍ਹਾਂ ਕਰਜ਼ੇ ਦੇ ਵਿੱਚ ਡੁੱਬ ਚੁੱਕਿਆ ਹੈ। ਦੱਸ ਦਈਏ ਕਿ ਇਹਨਾਂ ਦੋਹਾਂ ਸਰਕਾਰਾਂ ਦੇ ਕੋਲ ਪੈਸਾ ਨਹੀਂ, ਕਹਿੰਦੇ ਨੇ ਕਿ ਜ਼ਹਿਰ ਖਾਣ ਜੋਗਾ ਪੈਸਾ ਨਹੀਂ। ਇਹਨਾਂ ਸਰਕਾਰਾਂ ਦੇ ਕੋਲ ਹੁਣ ਤਨਖਾਹਾਂ ਦੇਣ ਲਈ ਪੈਸੇ ਨਹੀਂ, ਦਰ ਬਦਰ ਭਟਕਦੇ ਨੇ। ਕਦੇ ਤੇਲ ਦੇ ਰੇਟ ਵਧਾਉਂਦੇ ਨੇ, ਕਦੇ ਬਿਜਲੀ ਦੇ ਰੇਟ ਵਧਾਉਂਦੇ ਨੇ, ਕਦੇ ਕਿਰਾਏ। Punjab ਦੇ ਵਿੱਚ ਤਾਂ ਪ੍ਰਤੀ ਕਿਲੋਮੀਟਰ ਕਿਰਾਇਆ ਵੀ ਵਧਾ ਦਿੱਤਾ ਗਿਆ, ਜਿਸ ਦਾ ਬੋਝ Punjab ਦੀ ਜਨਤਾ, Punjab ਦੀ ਜੇਬ ਦੇ ਵਿੱਚੋਂ ਕੱਢਿਆ ਜਾਵੇਗਾ। ਦੱਸ ਦਈਏ ਕਿ ਅਕਸਰ ਹੀ ਭਗਵੰਤ ਮਾਨ ਇਹ ਗੱਲ ਕਰਿਆ ਕਰਦੇ ਸੀ ਕਿ ਅਸੀਂ ਮਹਿੰਗਾਈ ਘਟਾਵਾਂਗੇ, ਮਹਿੰਗਾਈ ਤੇ ਨੱਥ ਪਾਵਾਂਗੇ। ਨੱਥ ਕੀ ਪਾਉਣੀ ਸੀ, ਉਸ ਨੂੰ ਵਧਾ ਦਿੱਤਾ ਹੈ। ਆਹ ਜਿਹੜਾ ਸੈਸ਼ਨ ਚੱਲਿਆ ਹੈ ਮਾਨਸੂਨ ਦਾ, ਤੀਜੇ ਦਿਨ ਤਾਂ ਐਡੇ ਵੱਡੇ ਧਮਾਕੇ ਕੀਤੇ ਕਿ ਪੰਜਾਬ ਦੇ ਲੋਕਾਂ ਦੀ ਜਾਂ ਪੰਜਾਬ ਦੇ ਜਨਤਾ ਦੇ ਪੈਰਾਂ ਹੱਥੋਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ, ਹਿਮਾਚਲ ਪ੍ਰਦੇਸ਼ ਕੋਲ ਪੈਸੇ ਨਹੀਂ ਕਿ ਉਹ ਤਨਖਾਹਾਂ ਮੁਹੱਈਆ ਕਰਵਾ ਸਕਣ। ਇਸ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਮਿਲ ਰਹੀ ਹੈ ਕਿ ਐਮਰਜੈਂਸੀ ਦੇ ਹਾਲਾਤ ਵੀ ਬਣ ਸਕਦੇ ਨੇ। ਦੂਸਰੇ ਪਾਸੇ ਸੈਂਟਰ ਸਰਕਾਰ ਵੱਲੋਂ Governor ਰਾਜ ਵੀ ਇਹਨਾਂ ਦੋਨਾਂ ਸੂਬਿਆਂ ਤੇ, Himachal Pradesh as well as Punjab ਤੇ ਲੱਗ ਸਕਦਾ ਹੈ, ਕਿਉਂਕਿ ਆਰਥਿਕ ਮੰਦੀ ਦੇ, ਰਿਸੈਸ਼ਨ ਦੇ ਬੜੇ ਵੱਡੇ ਸੰਕਟ ਛਾਏ ਹੋਏ ਨੇ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੀ ਸਰਕਾਰ ਤੇ। ਧੰਨਵਾਦ।